ਉਹ ਉਹ ਗੈਸਟ ਮੇ ਦੀ ਨਹੀਂ ਉਹ ਗੈਸਟ ਮੇ ਦਾ ਸੁਣਿਆ ਪਾਰ ਪਈ ਆ ਮੈਂ ਹੋਰ ਜੀ ਗਿਆ ਥੋੜਾ ਬੰਦਾ ਉਹਦਾ ਉਹ ਗੈਸਟ ਉਹ ਨਾ ਖੜੀ ਆ ਪਾ ਦੋ ਗੱਲ ਦੀ ਜੀ ਸਾਹਿਬ ਸਾਰੇ ਫੋਟੋ ਕੱਢ ਜਾਵਾਂ ਲਾਣਾ ਜੀ ਹਾਂ ਹਾਂ ਬੜੀ ਖੁਸ਼ੀ ਦੀ ਗੱਲ ਹੈ ਜੀ ਕਮਲਜੀਤ ਯਾਦਗਾਰੀ ਖੇਡਾਂ ਜਿਹੜੀਆਂ 31ਵੀਆਂ ਜਿਹੜੀਆਂ ਖੇਡਾਂ ਨੇ ਅੱਜ ਉਹਨਾਂ ਦਾ ਉਦਘਾਟਨ ਜਿਹੜਾ ਕੀਤਾ ਜਾ ਰਿਹਾ ਔਰ ਬੜਾ ਲੰਬਾ ਸਫਰ ਇਹ ਖੇਡਾਂ ਨੇ ਜਿਹੜਾ ਪੰਜਾਬ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਾਡੇ ਪਿੰਡ ਕੋਟਲਾ ਸ਼ਹੀਦਾਂ ਦੀਆਂ ਖੇਡਾਂ ਨੇ ਆਪਣਾ ਨਾਮ ਰੂਸ਼ਨ ਕੀਤਾ ਸੋ ਇਹਦਾ ਮੇਨ ਮਕਸਦ ਸਾਡਾ ਇਹੋ ਹੀ ਆ ਵੀ ਜਿੰਨੇ ਵੀ ਵੱਧ ਤੋਂ ਵੱਧ ਸਾਡੇ ਨੌਜਵਾਨ ਸਾਡੇ ਬੱਚੇ ਜਿੰਨੇ ਵੀ ਖੇਡਾਂ ਵੱਲ ਉਤਸ਼ਾਹਿਤ ਹੋਣਗੇ ਉਹਨਾਂ ਹੀ ਮੈਂ ਕਹਿ ਸਕਦਾ ਹਾਂ ਵੀ ਜਿਹੜਾ ਮਾੜੀ ਸੰਗਤ ਉਹਦੇ ਤੋਂ ਦੂਰ ਰਹਿ ਕੇ ਜਿਹੜੀਆਂ ਖੇਡਾਂ ਦੇ ਵਿੱਚ ਜਿਹੜਾ ਸਾਡਾ ਪੰਜਾਬ ਪਹਿਲਾਂ ਪਹਿਲਾਂ ਨੰਬਰਾਂ ਤੇ ਆਉਂਦਾ ਰਿਹਾ ਸਾਨੂੰ ਇਹ ਹੋਇਆ ਵੀ ਬੱਚਿਆਂ ਦੇ ਵਿੱਚ ਇੱਕ ਜੋਸ਼ ਪੈਦਾ ਕਰੀਏ ਤਾਂ ਜੋ ਕਿ ਖੇਡਾਂ ਨੂੰ ਮੇਲਾ ਚੱਲਣਾ ਹੈ ਜੀ ਤੁਹਾਡੇ ਜਿੱਲੀ ਪਿੰਡ ਦੀ ਜਿੱਲੀ ਪਿੰਡ ਦੀ ਪੰਜਵੀਂ ਤੋਂ ਲੈ ਕੇ ਕਿੰਨਾ ਕੁ ਰਹੇਗਾ ਦੇਖੋ ਜੀ ਇਹ 4 ਦਿਨ ਦਾ ਸਾਡਾ ਪ੍ਰੋਗਰਾਮ ਹੋਊਗਾ ਖੇਡਾਂ ਹੋਣਗੀਆਂ ਜੀ ਸ਼ਾਮ ਨੂੰ ਸੱਭਿਆਚਾਰਕ ਪ੍ਰੋਗਰਾਮ ਹੋਊਗਾ ਔਰ ਮੈਂ ਰਣੀ ਆ ਆਪਣੇ ਬਟਾਲਾ ਵਾਸੀਆਂ ਦਾ ਵੀ ਕਿਉਂਕਿ ਇਹ ਵੀ ਉਹ ਮਮਾ ਕਿ ਉੱਥੇ ਪਹੁੰਚਦੇ ਨੇ ਹੋਰ ਲਾਗੜੇ ਹਲਕਿਆਂ ਤੋਂ ਵੀ ਸੰਗਤ ਪਹੁੰਚਦੀ ਆ ਸੋ ਅੱਜ ਜਿਹੜਾ ਆਗਾਜ਼ ਸ਼ੁਰੂ ਹੋਇਆ ਔਰ ਇਹਦਾ ਜਿਹੜਾ ਆਉਣ ਵਾਲਾ ਸਮਾਂ ਠੀਕ ਆ ਸਾਨੂੰ ਇੱਕ ਵਾਰੀ ਹੋਰ ਜਿਤਨਾ ਜੋਸ਼ ਭਰਦਾ ਹੈ ਵੀ ਯਾਰ ਨਹੀਂ ਅਗਲੀ ਵਾਰੀ ਹੋਰ ਵਧੀਆ ਪ੍ਰੋਗਰਾਮ ਨੌਜਵਾਨ ਪੀੜੀ ਨੂੰ ਕੀ ਕਹਿਣਾ ਚਾਹੋਗੇ ਨੌਜਵਾਨ ਪੀੜੀ ਨੂੰ ਇਹੋ ਹੀ ਹੈ ਮੈਸੇਜ ਹੈ ਵੀ ਦੇਖੋ ਖੇਡਾਂ ਦੇ ਵਿੱਚ ਅੱਜ ਖੇਡਾਂ ਵਤਨ ਪੰਜਾਬ ਦੀਆਂ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਜਿਹੜਾ ਇੱਕ ਫੈਸਲਾ ਲਿਆ ਸੀ ਉਹਦੇ ਵਿੱਚੋਂ ਕਈ ਪਲੇਅਰ ਨਿਕਲ ਕੇ ਆਏ ਬਾਹਰ ਕੀ ਤੁਸੀਂ ਦੇਖਿਆ ਹੋਊਗਾ ਦੇਸ਼ਾਂ ਦੇ ਵਿੱਚ ਵਿਦੇਸ਼ਾਂ ਦੇ ਵਿੱਚ ਵੀ ਸਾਡੇ ਨੌਜਵਾਨਨੀ ਖੇਡੇ ਦੇ ਵਿੱਚੋਂ ਕਈ ਜਿਹੜੇ ਨੇ ਉੱਪਰ ਕੇ ਖਿਡਾਰੀ ਜਿਹੜੇ ਅੱਗੇ ਆਏ ਨੇ ਸੋ ਸਾਡਾ ਵੀ ਇੱਕੋ ਮੈਸੇਜ ਆ ਅੱਜ ਹੁਣ ਖਿਡਾਰੀਆਂ ਦਾ ਸਨਮਾਨ ਹੋਣਾ ਖੇਡਾਂ ਦੇ ਵਿੱਚੋਂ ਜਿਹੜੇ ਵਧੀਆ ਆਉਣਗੇ ਆ ਪਾਉਣਗੇ ਉਹਨਾਂ ਨੂੰ ਵਧੀਆ ਪ੍ਰਾਈਜ਼ ਦਿੱਤੇ ਜਾਣਗੇ ਸੋ ਨੌਜਵਾਨੀ ਨੂੰ ਇਹੋ ਸੰਦੇਸ਼ ਆ ਵੀ ਤਗੜੇ ਹੋ ਕੇ ਪੰਜਾਬ ਫਿਰ ਰੰਗਲਾ ਪੰਜਾਬ ਤੇ ਲੈ ਕੇ ਆਈਏ ਕਿਉਂਕਿ ਲੋਕਾਂ ਦੇ ਨੌਜਵਾਨਾਂ ਦੇ ਸਹਿਯੋਗ ਤੋਂ ਬਿਨਾ ਕੁਝ ਨਹੀਂ ਹੋ ਸਕਦਾ ਅਸੀਂ ਰਲ ਕੇ ਕਰਾਂਗੇ ਆ ਗਿਆ ਜੀ ਪੰਜਾਬ ਚ ਵਕ ਵਕ ਖਵਾਮ ਤੇ ਕਦੋਂ ਤੱਕ ਟਿੱਕਾਂ ਵੱਡੀਆਂ ਜਾ ਰਹੀਆਂ ਔਰ ਕੀ ਰਣਨੀਤੀ ਰਹੇਗੀ ਕੀਮਤੇ ਰਹਿਣਗੀਆਂ ਦੇਖੋ ਜੀ ਨਗਰ ਨਿਕਮ ਦੀਆਂ ਚੋਣਾ ਜਿਹੜੀਆਂ ਨੇ ਉਹ ਆ ਗਈਆਂ ਨੇ ਜਿਨ੍ਹਾਂ ਨੂੰ ਲੋਕ ਪਸੰਦ ਕਰਨਗੇ ਮੈਂ ਤੇ ਸਾਰੇ ਆਪਣੇ ਵੀ ਵਰਕਰ ਸਹਿਬਾਨਾਂ ਨੂੰ ਇਹੋ ਬੇਨਤੀ ਕਰਦਾ ਹਾਂ ਉਹ ਵੀ ਤਗੜੇ ਹੋ ਕੇ ਹੁਣ ਸਾਥ ਲੋਕਾਂ ਦਾ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਉਣੀਆਂ ਨੇ ਲੋਕ ਡਿਮਾਂਡ ਕਰਨ ਲੋਕ ਕਹਿਣ ਵੀ ਇਹ ਇਹ ਬੰਦੇ ਜਿਹੜੇ ਨੇ ਅੱਗੇ ਲੈ ਕੇ ਆਓ ਤਾਂ ਜੋ ਕੀ ਸਾਡੀ ਸੇਵਾ ਕਰ ਸਕਣ ਸੋ ਜਿਹੜਾ ਬੰਦਾ ਵਧੀਆ ਗਰਾਊਂਡ 'ਚ ਕੰਮ ਕਰ ਰਿਹਾ ਹੋਗਾ ਉਹਨੂੰ ਅਕੱਲੇ ਹਰ ਕਮੇਡੀਟੇਰ ਤੇ ਪੰਜਾਬ ਸਰਕਾਰ ਦੇ ਪ੍ਰਬਾਰ ਚੋਂ ਕੋਈ ਮੰਤਰੀ ਜਾਂ ਨੇਤਾ ਵੀ ਹਾਜ਼ਰੀ ਭਰਨਗੇ ਸਾਰੀ ਮੈ ਰਣੀ ਹੈ ਜੀ ਇਹਦੇ ਵਿੱਚ ਸਾਡੇ ਕੱਲ ਕੈਬਨਿਟ ਮਿਨਿਸਟਰ ਜੀ ਵੀ ਆਉਣਗੇ ਪਰਸੋਂ ਮੋਲਿਆ ਸਾਹਿਬ ਵੀ ਆਉਣਗੇ ਜੀ ਔਰ ਕੁਲਦੀਪ ਸਿੰਘ ਢਾਲੀਵਾਲ ਕੈਬਨਿਟ ਮਿਨਿਸਟਰ ਉਹ ਵੀ ਆਉਣਗੇ ਜੀ ਤੇ ਮੇਰੀ ਅੱਜ ਮੀਟਿੰਗ ਸੀ ਜਿਹੜੀ ਚੰਡੀਗੜ੍ਹ ਜਾਣਾ ਸੀ ਮੈਂ ਪਰ ਮੈਂ ਮੇਲੇ ਦੇ ਉਦਘਾਟਨ ਕਰਕੇ ਅੱਜ ਖੇਡਾਂ ਦੇ ਉਦਘਾਟਨ ਕਰਕੇ ਮੈਨੂੰ ਰੁਕਣਾ ਪਿਆ हां जो की कोशिश है भी वधिया वधिया सारे आणगे जी सा क्योंकि ये साडा परिवार है ठीक है जी ਤੇ ਜਿੱਤੇ ਪਰਿਵਾਰ ਦੇ ਕੋਈ ਜੀ ਖੜ ਜਾਂਦਾ ਹੈ ਉਹ ਸਾਰੇ ਆਪਾਂ ਨਾਲ ਖਲੋਣੇ ਇੱਕ ਦੂਜੇ ਦੇ ਨਾਲ ਜੀ ਸੋ ਸਾਡਾ ਮੇਨ ਸਾਡੀ ਸਰਕਾਰ ਦਾ ਮਕਸਦ ਹੀ ਇਹੋ ਆ ਵੀ ਜਿੰਨੀਆਂ ਖੇਡਾਂ ਨੂੰ ਆਪਾਂ ਉਤਸ਼ਾਹ ਕਰੀਏ ਜਿੰਨਾ ਨੌਜਵਾਨੀ ਦੇ ਵਿੱਚ ਖੇਡਾਂ ਦਾ ਉਤਸ਼ਾਹ ਪੈਦਾ ਕਰੀਏ ਉਹ ਸਾਰਿਆਂ ਦੀ ਸਾਡੇ ਆਉਣ ਵਾਲੇ ਸਮੇਂ ਲਈ ਵੀ ਵਧੀਆ ਬਹੁਤ ਧੰਨਵਾਦ ਸਰਜੀਤ ਸਪੋਰਟਸ ਐਸੋਸੀਏਸ਼ਨ ਪਟਿਆਲਾ ਪੰਜਾਬ ਵੱਲੋਂ ਕਤਮੀਆਂ ਕਮਲਜੀਤ ਖੇਡਾਂ ਆਪਣਾ ਫ੍ਰੈਂਸ ਸਰਜੀਤ ਕਮਲਜੀਤ ਖੇਡ ਕੰਪਲੈਕਸ ਕੋਲਛਾਈਆ ਵਿੱਚ ਕਰਾਈਆਂ ਜਾ ਰਹੀਆਂ ਨੇ ਅ ਅੱਜ ਅਸੀਂ ਉਹਨਾਂ ਖੇਡਾਂ ਦਾ ਉਦਘਾਟਨ ਕਰਨ ਲਈ ਤੋਂ ਪਹਿਲਾਂ 올ੰਪੀਅਨ ਸਰਦਾਰ ਸੁਰਜੀਤ ਸਿੰਘ ਉਹਨਾਂ ਦੇ ਪੁੱਤ ਤੋਂ ਜੋਤੀ ਲਾ ਕੇ ਖੇਡਾਂ ਦੀ ਜਿਹੜੀ ਮਿਸਾਲ ਇਹ ਰੋਸ਼ਨ ਕਰਨੀ ਆ ਇਸ ਕਰਕੇ ਅੱਜ ਸਾਰੇ ਅਸੀਂ ਇੱਥੇ ਇਕੱਤਰ ਹੋਏ ਆ ਇਹਦੇ ਵਿੱਚ ਸਾਡੇ ਮਾਨਯੋਗ ਐਮਐਲਏ ਸਰਦਾਰ ਅਮਨ ਸ਼ੇਰ ਸਿੰਘ ਜੀ ਤੇ ਸਾਡੇ ਐਥਲੀਟ ਨੇ ਲਵ ਪ੍ਰੀਤ ਕੌਰ ਔਰ ਮਨਜਿੰਦਰ ਸਿੰਘ ਇਹ ਇਥੋਂ ਜੋਤੀ ਲੈ ਜਾਣਗੇ ਔਰ ਖੇਡਾਂ ਦੇ ਵਿੱਚ ਜਿਹੜੀ ਇਹਨਾਂ ਦੀ ਜੋਤੀ ਨਾਲ ਮਿਸਾਲ ਜਗਾਈ ਜਾਏਗੀ ਕੀ ਕੋਈ ਖਾਸ ਰਹੇਗਾ ਜੀ ਇਹਨਾਂ ਖੇਡਾਂ ਦੇ ਵਿੱਚ ਇਹ 올림픽 ਚਾਰਟ ਦੀਆਂ ਖੇਡਾਂ ਅਸੀਂ ਕਰਵਾ ਰਹੇ ਹਾਂ ਜਿਹੜੀਆਂ ਇੰਟਰਨੈਸ਼ਨਲ ਲੈਵਲ ਤੇ ਮਾਨਤਾ ਪ੍ਰਾਪਤ ਨੇ ਇਹਦੇ ਵਿੱਚ ਮੇਨ 50 ਇਵੈਂਟ ਐਥਲੀਟਸ ਦੇ ਜਿਹੜੇ ਅਸੀਂ ਕਰਾਉਂਦੇ ਹਰ ਸਾਲ ਉਸ ਤੋਂ ਇਲਾਵਾ 10 ਖੇਡ ਡਿਸਪਲਿਨ ਜਿਹੜੇ ਅਸੀਂ ਹਾਕੀ ਫੁੱਟਬਾਲ ਉਹ ਕਰਾਉਂਦੇ ਹਾਂ ਤੇ ਇਹਦੇ ਵਿੱਚ ਨਾਰਥ ਇੰਡੀਆ ਤੋਂ ਜਿਹੜੇ ਖਿਡਾਰੀ ਤੇ ਐਥਲੀਟ ਜਿਹੜੇ ਆ ਭਾਗ ਲੈਂਦੇ ਤੇ ਸਭਾ ਜਿਹੜਾ ਸਾਡਾ ਇਲਾਕਾ ਇਹ ਸਰਜੀਤ ਭਾਜੀ ਦੀਆਂ ਜਾਂਦਾ ਨਾਲ ਜੁੜਿਆ ਹੋਇਆ ਉਹ ਸਰਜੀਤ ਸਪੋਰਟ ਐਸੋਸੀਏਸ਼ਨ ਨਾਲ ਜੁੜਿਆ ਹੋਇਆ ਸਾਰਾ ਰਲ ਕੇ ਜਿਹੜਾ ਇਹ ਪਟਿਆਲਾ ਇਲਾਕੇ ਦਾ ਇਵੈਂਟ ਜਿਹੜਾ ਅਸੀਂ ਕਰਾ ਕੇ ਨੂੰ ਆ ਇਸ ਵਾਰ ਹੋ ਰਹੀਆਂ ਨੇ ਤੇ ਖਿਡਾਰੀਆਂ ਦੇ ਹੌਸਲੇ ਵੀ ਅਜੇ ਕੀ ਕੁਝ ਇਕੱਠਾ ਗਿਆ। ਅ ਐਤਕੀ ਇਸ ਵਾਰ ਅਸੀਂ ਜਿਹੜੇ ਕਤਵੀ ਖੇਡਣ ਹੈ ਤੇ ਇਹਦੇ ਵਿੱਚ ਨਾਰਥ ਇੰਡੀਆ ਤੋਂ ਜਿਹੜੇ ਮੈਨ ਅਥਲੀਟ ਜਿਹੜੇ ਭਾਗ ਲੈ ਰਹੇ ਨੇ ਤੇ ਜਿਹੜੀ ਵਿਸ਼ੇਸ਼ ਇਹਦੇ ਵਿੱਚ ਖੇਚ ਵਾਲੀ ਗੱਲ ਹੈ ਕਿ ਅਸੀਂ ਅਥਲੀਟਾਂ ਵਾਸਤੇ ਜਿਹੜੇ ਸਪੈਸ਼ਲ ਮੋਟਰਸਾਈਕਲ ਜਿਹੜੇ ਆ ਪੰਜ ਬੈਸਟ ਅਥਲੀਟਾਂ ਵਾਸਤੇ ਪ੍ਰਾਈਜ਼ ਰੱਖੇ ਤੇ ਬਾਕੀ ਕਰੀਬ ਅਸੀਂ 25 ਲੱਖ ਦੇ ਕਰੀਬ ਜਿਹੜੀਆਂ ਜਿਹ ਵੱਖ-ਵੱਖ ਖਿਡਾਰੀਆਂ ਨੂੰ ਵੱਖ-ਵੱਖ ਇਵੈਂਟ ਵਿੱਚ ਦਿੰਦੇ ਆ ਤੇ ਉਹਦੇ ਨਾਲ ਹੀ ਜਿਹੜੀ ਕਿਤਾਬਾਂ ਨੇ ਉਹ ਉਹਨਾਂ ਨੂੰ ਬਤੌਰ ਨਾਮ ਦੇ ਤੌਰ ਤੇ ਅਸੀਂ ਨਾਲ ਫੇਰ ਰਹੇ ਸਵੇਰੇ ਤੇ ਖੇਡਾਂ ਹੋਣੀਆਂ ਤੇ ਸ਼ਾਮ ਦਾ ਕੀ ਐਂਟਰਟੇਨਮੈਂਟ ਰਹੇਗਾ ਜੀ ਤੇ ਖੇਡਾਂ ਦੀ ਇੱਕ ਪਰੰਪਰਾ ਹੈ ਕਿ ਨਾਲ ਹੀ ਅਸੀਂ ਜਿਹੜਾ ਖੇਡਾਂ ਤੋਂ ਬਾਅਦ ਖਿਡਾਰੀਆਂ ਪ੍ਰਬੰਧਕਾਂ ਖੇਡ ਪ੍ਰੇਮੀਆਂ ਲਈ ਮਨੋਰੰਜਨ ਸੱਭਿਆਚਾਰਕ ਦਾ ਪ੍ਰੋਗਰਾਮ ਰੱਖਦੇ ਆ ਔਰ ਅੱਜ ਵੀ ਜਿਹੜਾ ਸ਼ਾਮ ਨੂੰ ਸਾਡੇ ਕੋਲ ਹਰਜੀਤ ਹਰਮਨ ਪੰਜਾਬ ਦੇ ਅੱਗੇ ਲੋਕਾਂ ਇੱਕ ਅਮਨ ਰੋਜੀ ਜੀ ਔਰ ਸਕਰੀਤ ਵਿਰਕ ਜਿਹੜੀ ਰੰਗ ਰੰਗ ਪ੍ਰੋਗਰਾਮ ਪੇਸ਼ ਕਰਨ ਲਈ ਆ ਰਹੇ ਨੇ ਔਰ ਇਹਦੇ ਨਾਲ ਖਿਡਾਰੀਆਂ ਤੇ ਖੇਡ ਪ੍ਰੀਮੀਅਰ ਦਾ ਐਂਟਰਟੇਨਮੈਂਟ ਕਰਾਂਗੇ ਹੋਰ ਕਿਹੜੇ ਕਿਹੜੇ ਆ ਰਹੇ ਜੀ ਕਲਾਕਾਰ ਇਸ ਤੋਂ ਇਲਾਵਾ ਪੰਜਾਬ ਦੇ ਜਿਹੜੇ ਮਹਾਨ ਲੋਕ ਆ ਇੱਕ ਮਨਮੋਹਣ ਵਾਰਸ ਜੀ ਸੁਖਵਿੰਦਰ ਸੁੱਕੀ ਜੀ ਸਿੰਧਾ ਬਾਗੀ ਅ ਜੋਤੀ ਨੂਰਾ ਮੰਨਾ ਢਿੱਲੋਂ ਸੋਲਿਆ ਚਮਕੀਲਾ ਵਿਦੇ ਮੱਟੂ ਸਾਡੇ ਸ਼ਹਿਰ ਦੀਆਂ ਜਿਹੜੀਆਂ ਬੜੀਆਂ ਫੇਮਸ ਜੋੜੀਆਂ ਨੇ ਰਪਿੰਦਰ ਮਨਜੀਤ ਉਹ ਸਾਰੇ ਜਿਹੜੇ ਪਹੁੰਚ ਰਹੇ ਕਿੰਨਾ ਖਰਚਾ ਹੋ ਜਾਂਦਾ ਹਰ ਸਾਲ ਇਸ ਨੂੰ ਨਾ ਮੈਂ ਤੇ ਕਿੱਦਾਂ ਮੈਨੇਜ ਕੀਤਾ ਇਹਦਾ ਨੀਅਰ ਬਹੁਤ ਜਿਹੜਾ ਇਹ 40 ਤੋਂ 45 ਲੱਖ ਦੇ ਵਿੱਚ ਦਾ ਬਜਟ ਅਸੀਂ ਲਾ ਕੇ ਚੱਲ ਰਹੇ ਹਾਂ ਔਰ ਸਾਡੇ ਨਾਲ ਸਾਰੇ ਇਲਾਕੇ ਤੋਂ ਜਿਹੜੇ ਆ ਗਾਨੀ ਸੱਜਣ ਜੁੜੇ ਨੇ ਔਰ ਸਾਡੇ ਐਨ ਆਰ ਆਈ ਵੀਰ ਬਾਹਰ ਬੈਠੇ ਨੇ ਜਿਹੜੇ ਉਹ ਬਹੁਤ ਇਨਾ ਕਿੱਦਾਂ ਨਹੀਂ ਬੱਤ ਕਰਦੇ ਤਾਂ ਇੱਥੇ ਕੀ ਕੁਝ ਪ੍ਰਬੰਧ ਰਹਿਣ ਹਾਂਜੀ ਬਟਾਲਾ ਵਿਖੇ ਅ ਸੁਰਜੀਤ ਸਪੋਰਟਸ ਐਸੋਸੀਏਸ਼ਨ ਵੱਲੋਂ ਜੋ ਕਮਲਜੀਤ ਖੇਡਾਂ ਕਰਵਾਈਆਂ ਜਾਂਦੀਆਂ ਹਰ ਸਾਲ ਤੇ ਅੱਜ ਉਹ ਹਸਪਤਾਲਾਂ ਦੀ ਸ਼ੁਰੂਆਤ ਹੋ ਰਹੀ ਹੈ ਤੇ ਸ਼ੁਰੂਆਤ ਇੱਥੋਂ ਇਸ ਪੁਆਇੰਟ ਤੋਂ ਕਰ ਰਹੇ ਆ ਅਸੀਂ ਅ ਸੁਜੀਤ ਸਿੰਘ ਜੀ ਨੂੰ ਸ਼ਰਧਾਂਜਲੀ ਦੇ ਕੇ ਤੇ ਪ੍ਰਸ਼ਾਸਨ ਨਾਲ ਹੈ ਜੀ ਇਹਨਾਂ ਦੇ ਹਰ ਪੱਖੋਂ ਮੈਂ ਆਪ ਉੱਥੇ ਜਾ ਰਹੇ ਹਾਂ ਤੇ ਇਹਨਾਂ ਦੇ ਨਾਲ ਕਿ ਕਿਸੇ ਕਿਸਮ ਦਾ ਵੀ ਪਰਤਾਂ ਵਸੇ ਹੋ ਪ੍ਰਸ਼ਾਸਨ ਵੱਲੋਂ ਸਾਡਾ ਰਹੇਗਾ ਕੀ ਕਹਿਣਾ ਚਾਹੋਗੇ ਪਿੰਡਾਂ ਦੇ ਵਿੱਚ ਜਿਹੜੀਆਂ ਸੱਥਾਂ ਬਣੀਆਂ ਹੋਣੀਆਂ ਜਾਂ ਕਮੇਟੀਆਂ ਬਣੀਆਂ ਹੋਣੀਆਂ ਤਾਂ ਕਿ ਪੰਜਾਬ ਦੇ ਨੌਜਵਾਨਾਂ ਨੂੰ ਖੇਡਾਂ ਨਾਲ ਵੱਧ ਤੋਂ ਵੱਧ ਜੋੜਿਆ ਜਾ ਸਕੇ ਕਿਉਂਕਿ ਪੰਜਾਬ ਸਰਕਾਰ ਦਾ ਵੀ ਇਹੀ ਹੋਗਾ ਮੈਂ ਸਾਰੇ ਯੂਥ ਨੂੰ ਇਹੀ ਅਪੀਲ ਕਰਾਂਗਾ ਕਿ ਸਪੋਰਟਸ ਐਕਟੀਵਿਟੀਜ਼ ਜਿਹੜਾ ਵੱਲ ਆਪਣਾ ਰੁਝਾਨ ਵਧਾਉਣ ਤਾਂ ਕਿ ਜਦੋਂ ਬੱਚੇ ਸਾਡੇ ਯੰਗ ਬੱਚੇ ਖੇਡਾਂ ਵੱਲ ਧਿਆਨ ਦੇਣਗੇ ਪੜਾਈ ਦੇ ਨਾਲ ਨਾਲ ਤੇ ਆਟੋਮੈਟਿਕਲੀ ਉਹ ਨਸ਼ਿਆਂ ਤੋਂ ਦੂਰ ਰਹਿਣਗੇ ਹੋਰ ਉਹਨਾਂ ਨੂੰ ਜਿਹੜੀ ਬੁਰੀ ਸੰਗਤ ਬੁਰੀ ਆਦਤ ਹੈ ਉਸ ਤੋਂ ਆਪਣੇ ਆਪ ਹੀ ਦੂਰ ਰਹਿਣਗੇ ਤੇ ਖੇਡਾਂ ਜਿਹੜੀਆਂ ਹੈਗੀਆਂ ਉਹ ਸਰੀਰਕ ਤੌਰ ਤੇ ਤਾਂ ਤੰਦਰੁਸਤ ਕਰਦੀਆਂ ਹੀ ਆ ਇੱਕ ਡਿਸਪਲਿਨ ਵੀ ਪੈਦਾ ਕਰਦੀਆਂ ਔਰ ਆਪਸ ਵਿੱਚ ਪਿਆਰ ਮੁਹੱਬਤ ਨਾਲ ਰਹਿਣਾ ਉਹ ਵੀ ਸਿਖਾਉਂਦੀ ਹੈ ਜ਼ਿੰਦਗੀ ਜੀਉਣ ਦਾ ਢੰਗ ਵੀ ਜਿਹੜੀਆਂ ਖੇਡਾਂ ਹੈਗੀਆਂ ਉਹ ਸਿਖਾਉਂਦੀਆਂ ਤੇ ਓਵਰ ਆਲ ਡਵੈਲਪਮੈਂਟ ਪਰਸਨੈਲਿਟੀ ਦੀ ਹੁੰਦੀ ਹੈ ਜਦੋਂ ਕੋਈ ਵੀ ਬੱਚਾ ਸਪੋਰਟਸ ਐਕਟੀਵਿਟੀਆਂ ਵਿੱਚ ਪਾਰਟਿਸਪੇਟ ਕਰਦਾ ਹੈ ਤੇ ਮੈਂ ਯੂਥ ਨੂੰ ਇਹ ਅਪੀਲ ਕਰੂੰਗਾ ਕਿ ਕਿੱਦਾਂ ਦੇਖਣ ਵਾਸਤੇ ਵੀ ਆਉਣ ਤੇ ਦੇਖ ਕੇ ਇਤੋਂ ਪ੍ਰੇਰਿਤ ਹੋ ਕੇ ਆਪ ਵੀ ਕੁਛ ਨਾ ਕੁਛ ਕਰਨ ਤਾਂ ਕਿ ਪਰਿਵਾਰ ਨੂੰ ਸਮਾਜ ਨੂੰ ਦੇਸ਼ ਨੂੰ ਇੱਕ ਅੱਛਾ ਯੋਗਦਾਨ ਦੇ ਸਕੀਏ ਕਿਹੜਾ ਜ਼ਰੀਆ ਧੰਨਵਾਦ